ਇੱਕ ਸੌ ਤੇਰਾਂ ਸਾਲਾ ਚੰਦਰੀ ਦੇਵੀ ਦਾ ਦੇਹਾਂਤ ਹੋ ਗਿਆ। ਹਰਿਆਣਾ ਦੀ ਫਰੀਦਾਬਾਦ ਦੀ ਰਹਿਣ ਵਾਲੀ ਚੰਦਰੀ ਦੇਵੀ ਸਭ ਤੋਂ ਵੱਧ ਉਮਰ ਦੀ ਵੋਟਰ ਸੀ। ਇੱਕ ਸੌ ਤੇਰਾਂ ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਚੰਦਰੀ ਦੇਵੀ ਕਿਸੇ ਬਿਮਾਰੀ ਦੇ ਨਾਲ ਗ੍ਰਸਿਤ ਨਹੀਂ ਸੀ, ਪਰ ਕਹਿੰਦੇ ਨੇ ਨਾ ਕਿ ਮੌਤ ਤਾਂ ਇੱਕ ਨਾ ਇੱਕ ਦਿਨ ਆਉਣੀ ਹੀ ਹੈ। ਉਸ ਨੇ ਹਾਲ ਹੀ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਵਿੱਚ ਵੀ ਘਰ ਤੋਂ ਆਖਰੀ ਵੋਟ ਪਾਈ ਸੀ। ਪ੍ਰਸ਼ਾਸਨ ਦੇ ਰਿਕਾਰਡ ਦੇ ਵਿੱਚ ਉਹ ਫਰੀਦਾਬਾਦ ਦੀ ਸਭ ਤੋਂ ਵੱਡੀ ਵੋਟਰ ਸੀ। ਚੋਣਾਂ ਦੇ ਵਿੱਚ ਉਸ ਦੀ ਭਾਗੀਦਾਰੀ ਲੋਕਾਂ ਨੂੰ ਹਮੇਸ਼ਾ ਹੀ ਪ੍ਰੇਰਿਤ ਕਰਦੀ ਸੀ। ਲੋਕ ਸਭਾ ਚੋਣਾਂ ਹੋਣ ਜਾਂ ਫਿਰ ਨਗਰ ਨਿਗਮ ਚੋਣਾਂ, ਚੰਦਰੀ ਦੇਵੀ ਹਮੇਸ਼ਾ ਵੋਟ ਪਾਉਣ ਜਾਂਦੀ ਸੀ। ਉਸ ਦਾ ਵਿਆਹ ਸੋਲਾਂ ਸਾਲ ਦੀ ਉਮਰ ਦੇ ਵਿੱਚ ਹੋਇਆ ਸੀ। ਚੰਦਰੀ ਦੇਵੀ ਨੂੰ ਗਾਂ ਦਾ ਦੁੱਧ ਬਹੁਤ ਪਸੰਦ ਸੀ। ਉਹ ਰੋਜ਼ਾਨਾ ਡੇਢ ਲੀਟਰ ਦੁੱਧ ਪੀਂਦੀ ਸੀ। ਉਹ ਇਸ ਸਮੇਂ ਬੱਲਬਗੜ੍ਹ ਦੇ ਵਿੱਚ ਆਪਣੇ ਛੋਟੇ ਪੁੱਤਰ ਦੇ ਨਾਲ ਰਹਿੰਦੀ ਸੀ। ਪ੍ਰਿਥਲਾ ਪਿੰਡ ਦੀ ਰਹਿਣ ਵਾਲੀ ਚੰਦਰੀ ਦੇਵੀ ਦਾ ਵਿਆਹ ਦੱਸਦੇ ਕਿ ਸੋਲਾਂ ਸਾਲ ਦੀ ਉਮਰ ਦੇ ਵਿੱਚ ਪਿੰਡ ਸੀਹੀ ਦੇ ਮੁਖਤਿਆਰ ਸਿੰਘ ਦੇ ਨਾਲ ਹੋਇਆ ਸੀ। ਉਸ ਦਾ ਪਤੀ ਮੁਖਤਿਆਰ ਸਿੰਘ ਇੱਕ ਜ਼ਿਮੀਂਦਾਰ ਸੀ। ਉਸ ਦੀ ਉੱਨੀ ਸੌ ਸਤਾਨਵੇਂ ਦੇ ਵਿੱਚ ਹਾਲਾਂਕਿ ਮੌਤ ਹੋ ਗਈ। ਵਿਆਹ ਤੋਂ ਬਾਅਦ ਉਹ ਸੀਹੀ ਦੇ ਵਿੱਚ ਰਹਿਣ ਲੱਗ ਪਈ ਅਤੇ ਫਿਰ ਆਪਣੇ ਛੋਟੇ ਪੁੱਤਰ ਦੇ ਨਾਲ ਬੱਲਬਗੜ੍ਹ ਦੇ ਵਿੱਚ ਸ਼ਿਫਟ ਹੋ ਗਈ। ਪਰਿਵਾਰ ਦੇ ਅਨੁਸਾਰ ਚੰਦਰੀ ਦੇਵੀ ਦੀ ਸਿਹਤ ਬਿਲਕੁਲ ਠੀਕ ਸੀ। ਉਹ ਹਰ ਰੋਜ਼ ਸਵੇਰੇ ਛੇ ਵਜੇ ਉੱਠਦੀ ਸੀ ਅਤੇ ਘਰ ਦੇ ਵਿੱਚ ਲਗਭਗ ਦੋ ਸੌ ਕਦਮ ਤੁਰਦੀ ਸੀ। ਇੱਕ ਗਿਰ ਗਾਂ ਉਸ ਲਈ ਖਾਸ ਤੌਰ ਤੇ ਰੱਖੀ ਗਈ ਸੀ ਕਿਉਂਕਿ ਉਹ ਸਿਰਫ ਗਾਂ ਦਾ ਦੁੱਧ ਹੀ ਪੀਂਦੀ ਸੀ। ਹਰ ਰੋਜ਼ ਡੇਢ ਲੀਟਰ ਦੁੱਧ ਪੀਣਾ ਉਸ ਦਾ ਨਿਯਮ ਸੀ। ਉਹ ਆਮ ਤੌਰ ਤੇ ਸਬਜ਼ੀਆਂ ਅਤੇ ਰੋਟੀਆਂ ਵੀ ਖਾਂਦੀ ਸੀ। ਵੱਡੇ ਪੁੱਤਰ ਸੁਖਬੀਰ ਨੇ ਕਿਹਾ ਕਿ ਮਾਂ ਸ਼ਾਂਤ ਸੁਭਾਅ ਦੀ ਸੀ। ਉਹ ਦਾਨ ਅਤੇ ਪੂਜਾ ਦੇ ਵਿੱਚ ਸਮਾਂ ਬਿਤਾਉਂਦੀ ਸੀ। ਜਦੋਂ ਵੀ ਪਰਿਵਾਰ ਦੇ ਮੈਂਬਰ ਜਾਂ ਪਿੰਡ ਦੇ ਰਿਸ਼ਤੇਦਾਰ ਉਸ ਨੂੰ ਮਿਲਣ ਆਉਂਦੇ ਸਨ, ਉਹ ਸਾਰਿਆਂ ਨੂੰ ਮਿਲਦੀ ਸੀ ਅਤੇ ਸਾਰਿਆਂ ਦੀ ਗੱਲ ਧਿਆਨ ਦੇ ਨਾਲ ਸੁਣਦੀ ਸੀ। ਕੁਝ ਸਾਲ ਪਹਿਲਾਂ ਤੱਕ ਉਹ ਘਿਓ ਵੀ ਖਾਂਦੀ ਸੀ, ਪਰ ਬਾਅਦ ਦੇ ਵਿੱਚ ਉਸ ਨੂੰ ਇਸ ਨੂੰ ਛੱਡ ਦਿੱਤਾ। ਦੱਸ ਦਈਏ ਕਿ ਚੰਦਰੀ ਦੇਵੀ ਦੇ ਦੋ ਪੁੱਤਰ ਤੇ ਚਾਰ ਧੀਆਂ ਹਨ। ਇਸੇ ਦੇ ਨਾਲ ਚੰਦਰੀ ਦੇਵੀ ਦੇ ਦੋ ਪੋਤੇ ਨਵੀਨ ਅਤੇ ਸੋਨੂ ਹਨ, ਜੋ ਵਿਆਹੇ ਹੋਏ ਨੇ ਅਤੇ ਉਹਨਾਂ ਦੇ ਵੀ ਬੱਚੇ ਨੇ। ਪਿਛਲੇ ਸਾਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਚੰਦਰੀ ਦੇਵੀ ਨੇ ਚੋਣ ਗੀਤ ਵੀ ਗਾਏ ਸਨ। ਉਹਨਾਂ ਕਿਹਾ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਚੋਣਾਂ ਦੌਰਾਨ ਲੋਕ ਗੀਤ ਗਾ ਕੇ ਵੋਟ ਪਾਉਣ ਜਾਂਦੇ ਸਨ। ਫਿਰ ਉਹਨਾਂ ਕਿਹਾ ਕਿ ਉਹ ਖੁਸ਼ੀ ਦੇ ਨਾਲ ਵੋਟ ਪਾਉਣ ਜਾਵੇਗੀ। ਸੋ ਇਸ ਤਰੀਕੇ ਦੇ ਨਾਲ ਇੱਕ ਸੌ ਤੇਰਾਂ ਸਾਲਾ ਬੇਬੇ ਦਾ ਸਫ਼ਰ ਰਿਹਾ ਤੇ ਹੁਣ ਉਹਨਾਂ ਆਖਰੀ ਸਾਹ ਲਏ। ਦੱਸ ਦਈਏ ਕਿ ਵੀਰਵਾਰ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। ਫਰੀਦਾਬਾਦ ਦੀ ਰਹਿਣ ਵਾਲੀ ਚੰਦਰੀ ਦੇਵੀ ਸਭ ਦੇ ਲਈ ਪ੍ਰੇਰਣਾ ਸਰੋਤ ਸੀ ਕਿਉਂਕਿ ਉਸਨੇ ਹਮੇਸ਼ਾ ਹੀ ਚੋਣਾਂ ਨੂੰ ਪਹਿਲ ਦਿੱਤੀ। ਹਮੇਸ਼ਾ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਉਹ ਚੋਣਾਂ ਦੇ ਲਈ ਵੋਟ ਪਾਉਣ ਜ਼ਰੂਰ ਜਾਂਦੀ ਸੀ। ਇੱਕ ਸੌ ਤੇਰਾਂ ਸਾਲਾ ਚੰਦਰੀ ਦੇਵੀ ਦਾ ਦੇਹਾਂਤ ਹੋ ਗਿਆ। ਹਰਿਆਣਾ ਦੀ ਫਰੀਦਾਬਾਦ ਦੀ ਰਹਿਣ ਵਾਲੀ ਚੰਦਰੀ ਦੇਵੀ ਸਭ ਤੋਂ ਵੱਧ ਉਮਰ ਦੀ ਵੋਟਰ ਸੀ। ਇੱਕ ਸੌ ਤੇਰਾਂ ਸਾਲ ਦੀ ਉਮਰ ਹੋਣ ਦੇ ਬਾਵਜੂਦ ਵੀ ਚੰਦਰੀ ਦੇਵੀ ਕਿਸੇ ਬਿਮਾਰੀ ਦੇ ਨਾਲ ਗ੍ਰਸਿਤ ਨਹੀਂ ਸੀ, ਪਰ ਕਹਿੰਦੇ ਨੇ ਨਾ ਕਿ ਮੌਤ ਤਾਂ ਇੱਕ ਨਾ ਇੱਕ ਦਿਨ ਆਉਣੀ ਹੀ ਹੈ।
ਉਸ ਨੇ ਹਾਲ ਹੀ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਵਿੱਚ ਵੀ ਘਰ ਤੋਂ ਆਖਰੀ ਵੋਟ ਪਾਈ ਸੀ। ਪ੍ਰਸ਼ਾਸਨ ਦੇ ਰਿਕਾਰਡ ਦੇ ਵਿੱਚ ਉਹ ਫਰੀਦਾਬਾਦ ਦੀ ਸਭ ਤੋਂ ਵੱਡੀ ਵੋਟਰ ਸੀ। ਚੋਣਾਂ ਦੇ ਵਿੱਚ ਉਸ ਦੀ ਭਾਗੀਦਾਰੀ ਲੋਕਾਂ ਨੂੰ ਹਮੇਸ਼ਾ ਹੀ ਪ੍ਰੇਰਿਤ ਕਰਦੀ ਸੀ। ਲੋਕ ਸਭਾ ਚੋਣਾਂ ਹੋਣ ਜਾਂ ਫਿਰ ਨਗਰ ਨਿਗਮ ਚੋਣਾਂ, ਚੰਦਰੀ ਦੇਵੀ ਹਮੇਸ਼ਾ ਵੋਟ ਪਾਉਣ ਜਾਂਦੀ ਸੀ। ਉਸ ਦਾ ਵਿਆਹ ਸੋਲਾਂ ਸਾਲ ਦੀ ਉਮਰ ਦੇ ਵਿੱਚ ਹੋਇਆ ਸੀ। ਚੰਦਰੀ ਦੇਵੀ ਨੂੰ ਗਾਂ ਦਾ ਦੁੱਧ ਬਹੁਤ ਪਸੰਦ ਸੀ। ਉਹ ਰੋਜ਼ਾਨਾ ਡੇਢ ਲੀਟਰ ਦੁੱਧ ਪੀਂਦੀ ਸੀ। ਉਹ ਇਸ ਸਮੇਂ ਬੱਲਬਗੜ੍ਹ ਦੇ ਵਿੱਚ ਆਪਣੇ ਛੋਟੇ ਪੁੱਤਰ ਦੇ ਨਾਲ ਰਹਿੰਦੀ ਸੀ। ਪ੍ਰਿਥਲਾ ਪਿੰਡ ਦੀ ਰਹਿਣ ਵਾਲੀ ਚੰਦਰੀ ਦੇਵੀ ਦਾ ਵਿਆਹ ਦੱਸਦੇ ਕਿ ਸੋਲਾਂ ਸਾਲ ਦੀ ਉਮਰ ਦੇ ਵਿੱਚ ਪਿੰਡ ਸੀਹੀ ਦੇ ਮੁਖਤਿਆਰ ਸਿੰਘ ਦੇ ਨਾਲ ਹੋਇਆ ਸੀ। ਉਸ ਦਾ ਪਤੀ ਮੁਖਤਿਆਰ ਸਿੰਘ ਇੱਕ ਜ਼ਿਮੀਂਦਾਰ ਸੀ। ਉਸ ਦੀ ਉੱਨੀ ਸੌ ਸਤਾਨਵੇਂ ਦੇ ਵਿੱਚ ਹਾਲਾਂਕਿ ਮੌਤ ਹੋ ਗਈ। ਵਿਆਹ ਤੋਂ ਬਾਅਦ ਉਹ ਸੀਹੀ ਦੇ ਵਿੱਚ ਰਹਿਣ ਲੱਗ ਪਈ ਅਤੇ ਫਿਰ ਆਪਣੇ ਛੋਟੇ ਪੁੱਤਰ ਦੇ ਨਾਲ ਬੱਲਬਗੜ੍ਹ ਦੇ ਵਿੱਚ ਸ਼ਿਫਟ ਹੋ ਗਈ। ਪਰਿਵਾਰ ਦੇ ਅਨੁਸਾਰ ਚੰਦਰੀ ਦੇਵੀ ਦੀ ਸਿਹਤ ਬਿਲਕੁਲ ਠੀਕ ਸੀ। ਉਹ ਹਰ ਰੋਜ਼ ਸਵੇਰੇ ਛੇ ਵਜੇ ਉੱਠਦੀ ਸੀ ਅਤੇ ਘਰ ਦੇ ਵਿੱਚ ਲਗਭਗ ਦੋ ਸੌ ਕਦਮ ਤੁਰਦੀ ਸੀ। ਇੱਕ ਗਿਰ ਗਾਂ ਉਸ ਲਈ ਖਾਸ ਤੌਰ ਤੇ ਰੱਖੀ ਗਈ ਸੀ ਕਿਉਂਕਿ ਉਹ ਸਿਰਫ ਗਾਂ ਦਾ ਦੁੱਧ ਹੀ ਪੀਂਦੀ ਸੀ। ਹਰ ਰੋਜ਼ ਡੇਢ ਲੀਟਰ ਦੁੱਧ ਪੀਣਾ ਉਸ ਦਾ ਨਿਯਮ ਸੀ। ਉਹ ਆਮ ਤੌਰ ਤੇ ਸਬਜ਼ੀਆਂ ਅਤੇ ਰੋਟੀਆਂ ਵੀ ਖਾਂਦੀ ਸੀ। ਵੱਡੇ ਪੁੱਤਰ ਸੁਖਬੀਰ ਨੇ ਕਿਹਾ ਕਿ ਮਾਂ ਸ਼ਾਂਤ ਸੁਭਾਅ ਦੀ ਸੀ। ਉਹ ਦਾਨ ਅਤੇ ਪੂਜਾ ਦੇ ਵਿੱਚ ਸਮਾਂ ਬਿਤਾਉਂਦੀ ਸੀ। ਜਦੋਂ ਵੀ ਪਰਿਵਾਰ ਦੇ ਮੈਂਬਰ ਜਾਂ ਪਿੰਡ ਦੇ ਰਿਸ਼ਤੇਦਾਰ ਉਸ ਨੂੰ ਮਿਲਣ ਆਉਂਦੇ ਸਨ, ਉਹ ਸਾਰਿਆਂ ਨੂੰ ਮਿਲਦੀ ਸੀ ਅਤੇ ਸਾਰਿਆਂ ਦੀ ਗੱਲ ਧਿਆਨ ਦੇ ਨਾਲ ਸੁਣਦੀ ਸੀ। ਕੁਝ ਸਾਲ ਪਹਿਲਾਂ ਤੱਕ ਉਹ ਘਿਓ ਵੀ ਖਾਂਦੀ ਸੀ, ਪਰ ਬਾਅਦ ਦੇ ਵਿੱਚ ਉਸ ਨੂੰ ਇਸ ਨੂੰ ਛੱਡ ਦਿੱਤਾ। ਦੱਸ ਦਈਏ ਕਿ ਚੰਦਰੀ ਦੇਵੀ ਦੇ ਦੋ ਪੁੱਤਰ ਤੇ ਚਾਰ ਧੀਆਂ ਹਨ। ਇਸੇ ਦੇ ਨਾਲ ਚੰਦਰੀ ਦੇਵੀ ਦੇ ਦੋ ਪੋਤੇ ਨਵੀਨ ਅਤੇ ਸੋਨੂ ਹਨ, ਜੋ ਵਿਆਹੇ ਹੋਏ ਨੇ ਅਤੇ ਉਹਨਾਂ ਦੇ ਵੀ ਬੱਚੇ ਨੇ। ਪਿਛਲੇ ਸਾਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਚੰਦਰੀ ਦੇਵੀ ਨੇ ਚੋਣ ਗੀਤ ਵੀ ਗਾਏ ਸਨ। ਉਹਨਾਂ ਕਿਹਾ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਚੋਣਾਂ ਦੌਰਾਨ ਲੋਕ ਗੀਤ ਗਾ ਕੇ ਵੋਟ ਪਾਉਣ ਜਾਂਦੇ ਸਨ। ਫਿਰ ਉਹਨਾਂ ਕਿਹਾ ਕਿ ਉਹ ਖੁਸ਼ੀ ਦੇ ਨਾਲ ਵੋਟ ਪਾਉਣ ਜਾਵੇਗੀ। ਸੋ ਇਸ ਤਰੀਕੇ ਦੇ ਨਾਲ ਇੱਕ ਸੌ ਤੇਰਾਂ ਸਾਲਾ ਬੇਬੇ ਦਾ ਸਫ਼ਰ ਰਿਹਾ ਤੇ ਹੁਣ ਉਹਨਾਂ ਆਖਰੀ ਸਾਹ ਲਏ। ਦੱਸ ਦਈਏ ਕਿ ਵੀਰਵਾਰ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। ਫਰੀਦਾਬਾਦ ਦੀ ਰਹਿਣ ਵਾਲੀ ਚੰਦਰੀ ਦੇਵੀ ਸਭ ਦੇ ਲਈ ਪ੍ਰੇਰਣਾ ਸਰੋਤ ਸੀ ਕਿਉਂਕਿ ਉਸਨੇ ਹਮੇਸ਼ਾ ਹੀ ਚੋਣਾਂ ਨੂੰ ਪਹਿਲ ਦਿੱਤੀ। ਹਮੇਸ਼ਾ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਉਹ ਚੋਣਾਂ ਦੇ ਲਈ ਵੋਟ ਪਾਉਣ ਜ਼ਰੂਰ ਜਾਂਦੀ ਸੀ।